ਉਹਦੇ ਬਾਵਜੂਦ ਵੀ ਇਹਨਾਂ ਦੇ ਉੱਤੇ ਇਹ ਕਿਹਾ ਜਾਵੇ ਕਿ ਕਾਰਵਾਈ ਜਿਹੜੀ ਜੀ ਅਸੀਂ ਆਪ ਕਰਾਂਗੇ, ਪੁਲਿਸ ਨਹੀਂ ਕਰੇਗੀ, 300 ਪਾਓ, ਸਿੱਟ ਨੂੰ ਜਾਂ ਨਹੀਂ ਦੇਣੀ, ਇਹ ਆਉਣ ਵਾਲੇ ਸਮੇਂ 'ਚ ਟਕਰਾਅ ਹੋਏਗਾ ਜੀ।
ਸਿੱਟ ਨੂੰ ਨਹੀਂ ਦੇਣੀ ਜਾਣਕਾਰੀ।
ਦੇਖੋ ਤੁਸੀਂ, ਕਾਨੂੰਨ ਕਹੇਗਾ ਕਿ ਅਸੀਂ ਆਪਣਾ ਕੰਮ ਕਰਨਾ ਤੇ ਉਹ ਕਹਿਣਗੇ ਵੀ ਅਸੀਂ ਇਹਦੇ ਤੋਂ ਕੰਮ ਕਰਨ ਨਹੀਂ ਦੇਣਾ, ਤਾਂ ਫਿਰ ਹਾਲਾਤ ਜਿਹੜੇ ਨੇ ਉਹ ਕਾਨੂੰਨ ਬਨਾਮ ਜਿਹੜੀਆਂ ਉਹ ਜਥੇਬੰਦੀਆਂ ਹੋਣਗੀਆਂ ਜਿਹੜੀਆਂ ਇਹਦਾ ਵਿਰੋਧ ਕਰਨਗੀਆਂ।
ਜੀ। ਬਿਲਕੁਲ। ਜੀ।
ਤਾਂ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਮਾਮਲਾ ਜਿਹੜਾ ਉਹ ਕੋਰਟ 'ਚ ਜਾਏਗਾ। ਮੈਂ ਹੁਣ ਤੁਹਾਨੂੰ ਅਗਲੀ ਗੱਲ ਦੱਸ ਦਿੰਦਾ।
ਜੀ। ਜੀ।
ਮਾਮਲਾ, ਕਿਉਂਕਿ ਕੋਈ ਵੀ ਸਰਕਾਰ, ਕੋਈ ਵੀ ਸਿਆਸੀ ਪਾਰਟੀ ਜਿਹੜੀ ਆ ਉਹ ਧਰਮ ਦੇ ਤੇ ਉਹਨਾਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਨਹੀਂ ਹੋਣ ਦਿੰਦੀ।
ਬਿਲਕੁਲ ਨਹੀਂ ਕਰੇਗਾ।
ਤੁਸੀਂ ਬਾਬਰੀ ਮਸਜਿਦ ਮਾਮਲੇ ਨੂੰ ਲੈ ਲਓ, ਉਹ ਕਿੰਨੇ ਸਾਲ ਚੱਲਿਆ, ਕੋਈ ਪਾਰਟੀਆਂ ਜਿਹੜੀਆਂ ਸੀ ਉਹਦੇ ਵਿੱਚ ਇਨਵੋਲਵ ਹੋਈਆਂ, ਪਰ ਪਾਰਟੀਆਂ ਨੇ ਦੇਖਿਆ ਵੀ ਜੇਕਰ ਇਹ ਧਾਰਮਿਕ ਮਾਮਲਾ ਹੈਗਾ ਤਾਂ ਇਸ ਨੂੰ ਨਹੀਂ ਛੇੜਿਆ ਜਾਵੇ, ਇਹਨੂੰ ਕੋਰਟ ਦੇ ਹਵਾਲੇ ਕਰ ਦਿੱਤਾ ਗਿਆ।
ਲਟਕਦਾ ਰਿਹਾ। ਹੂੰ ਹੂੰ ਹੂੰ
ਫਿਰ ਇਹ ਮਾਮਲਾ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਰਟ ਦੇ ਵਿੱਚ ਜਾ ਸਕਦਾ। ਕੋਰਟ ਜਿਹੜੀ ਇਸ ਨੂੰ ਲੈ ਕੇ ਫੈਸਲਾ ਲਵੇਗੀ ਕਿ ਕਿਉਂ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਹੈਗਾ।
ਜੀ ਜੀ।
ਜੇਕਰ ਪੁਲਿਸ ਜਿਹੜੀ ਆ ਉਹਨਾਂ ਨੂੰ ਫੜਦੀ ਹੈ, ਜਿਹੜੀਆਂ ਸਿੱਖ ਜਿਹੜੀ ਸੰਸਥਾ ਹੈਗੀ ਆ ਉਹ ਇਸ ਦਾ ਵਿਰੋਧ ਕਰਦੀ ਹੈ ਜਾਂ ਟਕਰਾਅ ਹੁੰਦਾ, ਤਾਂ ਕਿਤੇ ਨਾ ਕਿਤੇ ਮਾਮਲਾ ਧਰਮ ਵਿਰੁੱਧ ਸਟੇਟ ਹੋ ਜਾਏਗਾ।
ਜੀ।
ਤਾਂ ਧਰਮ ਵਿਰੁੱਧ ਸਟੇਟ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਵੇ, ਇਸ ਨੂੰ ਲੈ ਕੇ ਜਿਹੜਾ ਉਹ ਮਾਮਲਾ ਜਿਹੜਾ ਉਹ ਕੋਰਟ ਦੇ ਹਵਾਲੇ ਕੀਤਾ ਜਾ ਸਕਦਾ ਕਿ ਇਹ ਮਾਮਲਾ ਜੋ ਕੋਰਟ ਕਰੇਗੀ, ਫੈਸਲਾ ਕਰੇਗੀ ਜੀ, ਅਸੀਂ ਕੁਝ ਨਹੀਂ ਕਹਿ ਰਹੇ ਜੀ, ਕੋਰਟ ਜੋ ਫੈਸਲਾ ਕਰੇਗੀ।
ਜੀ।
ਇਹ ਫਿਰ ਉਹੀ ਟੋਭੇ 'ਚ ਜਿਹੜੀ ਆ ਉਹ ਇੱਟ ਸੁੱਟਣ ਵਾਲੀ ਗੱਲ ਹੋ ਜਾਣੀ ਹੈ।
ਜੀ।